ਅਸੀਂ ਇਸ ਟਾਈਮ ਖੜ੍ਹੇ ਹਾਂ ਜੀ ਨੈਸ਼ਨਲ ਹਾਈਵੇ 44 ਤੇ। ਆਹ ਤੁਸੀਂ ਦੇਖ ਸਕਦੇ ਹੋ, ਨੈਸ਼ਨਲ ਹਾਈਵੇ ਵਾਲਿਆਂ ਨੇ ਕੱਲ੍ਹ ਦੇ ਟੋਏ ਪੁੱਟੇ ਹੋਏ ਆ, ਕੱਲ੍ਹ ਦੇ, ਔਰ ਅਧਿਕਾਰੀਆਂ ਦੇ ਧਿਆਨ 'ਚ ਵੀ ਲਿਆਂਦਾ ਹੋਇਆ, ਪਰ ਅਧਿਕਾਰੀਆਂ ਦੇ ਕੋਈ ਸਿਰ ਤੇ ਜੂੰ ਨਹੀਂ ਸਰਕੀ। ਔਰ ਰਾਤ ਪਤਾ ਨਹੀਂ ਕਿੰਨੇ ਆ ਕਿ ਆਹ ਖੱਡਿਆਂ ਦੇ ਵਿੱਚ ਪੈ ਕੇ ਆਪਣਾ ਨੁਕਸਾਨ ਕਰਾ ਚੁੱਕੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਆਹ ਟਰੱਕ ਵਾਲੇ ਦਾ ਵਿਚਾਰੇ ਦਾ ਨੁਕਸਾਨ ਕਿੰਨਾ ਹੋ ਚੁੱਕਾ ਆ। ਆਜੋ ਤੁਹਾਨੂੰ ਟਰੱਕ ਵਾਲੇ ਨਾਲ ਵੀ ਥੋੜ੍ਹੀ ਗੱਲਬਾਤ ਕਰਾਉਂਦੇ ਆ। ਆਹ ਦੇਖੋ ਕਿੱਡੇ ਵੱਡੇ ਟੋਏ, ਪਹਿਲਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਤਸਵੀਰਾਂ 'ਚ ਕਿੱਡੇ ਵੱਡੇ ਟੋਏ ਪੁੱਟੇ ਹੋਏ ਨੇ, ਪਰ ਅੱਜ ਵੀ ਅਧਿਕਾਰੀਆਂ ਨੇ ਨਹੀਂ ਇਹਨਾਂ ਨੂੰ ਪੂਰਿਆ ਗਿਆ। ਤੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਇਹਦੇ ਉੱਤੇ, ਤੇ ਇਹਦਾ ਕੌਣ ਜ਼ਿੰਮੇਵਾਰ ਹੈ? ਭਾਜੀ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਘੱਟੋ ਘੱਟ ਬਾਈ 25,000 ਦਾ ਟਾਇਰ, ਦੋ ਜੋੜੀਆਂ ਟਾਇਰ।
ਇਸ ਖੱਡੇ ਕਰਕੇ ਹੋਈਆਂ ਭਾਜੀ ਰਾਤ?
ਹਾਂ, ਤੇ
ਇਹ ਕਿੰਨੇ ਕੁ ਵਜੇ ਦੀ ਭਾਜੀ ਗੱਲ ਹੈ ਰਾਤ?
ਹਾਂਜੀ?
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਰਾਤ 2:30 ਵਜੇ।
2:30 ਵਜੇ ਦੀ। ਠੀਕ ਹੈ ਭਾਜੀ। ਆ ਤੁਸੀਂ ਦੇਖ ਸਕਦੇ ਹੋ, ਇਹ ਵੀਰ ਡਰਾਈਵਰ ਸੀ, ਇਹਨਾਂ ਨਾਲ ਗੱਲਬਾਤ ਕੀਤੀ ਹੈ।